ਕਲ ਉਹ ਮੇਰੇ ਥੋੜੀ ਮੂਹ ਤੇ ਸੱਟ ਆ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੇ ਨਾ ਜੀ ਦੋ ਜਾਨੇ ਤੇ ਨਾਨੀ ਨੂੰ ਲੈ ਕੇ ਕਿਹਨਾਂ ਤੇ ਗੱਲ ਕਰਨ ਆਇਆ ਮੈਂ ਤਾਂ ਆਪ ਨੂੰ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾੜਾ ਮਾਰੀਆਂ ਗੱਡੀ ਭੰਨਤੀ ਸਾਰੀ ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐਨ ਇਨਸਾਫ ਦਿਖਦਾ ਕਹਿੰਦਾ ਉਹ ਖੜਾ ਉਹ ਖੜਾ ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫੁੱਟ ਉੱਤੇ ਚੱਕਤਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈ ਆਂ ਉਂਗਲਾਂ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਗੋਲਡੀ ਬਰਾੜ ਦਾ ਗੱਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਥੋੜੇ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਉੱਤਰਕਾਰ ਵੀ ਜੇ ਮੈਂ ਲੜਨ ਆਉਂਦਾ 골ਡੀ ਬਰਾਡ ਦਿੰਦਾ ਮੇਰਾ ਉਹ ਇਹ ਤਾਂ ਮੈਂ ਇਕੱਲਾ ਆਉਂਦਾ ਲੜਨ ਜਾਂ ਨਾਲ ਇਹ 10 15 ਜਣੇ ਮੈਂ ਇਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਆਰੇ ਖਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਲੈ ਕੇ ਝਗੜਾ ਉਹਦੇ ਨਾਲ ਹੈ ਨਹੀਂ ਸੀ ਉਹਨੂੰ ਘਰੋਂ ਹੀ ਥੋੜੀ ਘਰ ਵਾਲੀ ਨੂੰ ਤਾਂ ਲੁਕੋਈ ਹੋਈ ਆ ਜੀ ਇਹਨਾਂ ਦੀ ਘਰ ਵਾਲੀ ਦਾ ਹੋ ਗਿਆ 2 ਮਹੀਨੇ ਨੂੰ ਕੋਈ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਬਾਈਪਨ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜ ਲੈ ਤੁਸੀਂ ਆ ਬੋਚੇ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਦੁਰ ਨਾਨੀ ਲੜਨ ਆ ਰਹੇ ਕਿਹਦੇ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀ ਨਾ ਉਹਦੀ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜਾ ਜਿਹਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਤੇ ਚਲੋ ਇਹਨਾਂ ਨੇ ਜੋ ਕਰਨਾਂ ਦੀ ਘਰੇ ਆਇਆ ਨਾ ਸਾਡੇ ਨਾਲ ਕਰਤਾ ਤੇਲ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਹੱਥ ਕਰਾ ਲੈਣਗੇ ਜਾਂ ਕੋਈ ਨਹੀਂ ਭਰੋਸੇ ਚ ਲੈ ਕੇ ਥੋੜਾ ਜਿਹਾ ਕਰਤਾ ਸਾਂ ਮੈਂ ਕਿਹਾ ਬਾਬੇ ਨੂੰ ਕੁੜੀ ਗਈ ਸੀ ਬਾਰ-ਬਾਰ ਮੈਂ ਤਾਂ ਦਾਲ ਦੀ ਮਾਂ ਕਰਦੇ ਸੀ ਕਿ ਨਸ਼ਾ ਕਰਦਾ ਤੇ 3-4 ਵਾਰ ਕੁੜੀ ਲੜ ਕੇ ਤੋਰਦੀ ਬੁੱਲਾਏ ਆਨੇ ਆਸੀ ਫੇਰ ਤੋਰ ਦਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਤੇ ਮੇਰੇ ਕੋ ਘਰੇ ਬੈਠੀ ਨੂ ਇੱਕ ਦਿਨ ਰਾਤ ਨੂੰ 1:30 ਵਜੇ ਆਏ ਆ ਅਸੀਂ ਪੁਲਿਸ ਨੂੰ ਕਾਰਵਾਈ 112 ਤੇ ਉਹਦੇ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹੋ 3 ਵਜੇ ਮੇਰੇ ਘਰੇ ਆਏ ਸੀ ਅੱਜ ਵੀ 3 ਜਾਣੇ ਆਏ ਸੀਗੇ ਫੇਰ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨੇ ਜਾਣੇ ਇਹਦੇ ਨਾਲ ਹੋਰ ਆ ਵੀ ਸੀ 2 ਰਵਾਲ ਵਰਸੀ ਦੇ ਨਾਲ ਤਾਂ 2 ਰਵਾਲ ਵਰ ਨਾਲ ਨਾਲ ਇਹਨੇ ਗੋਲੀਆਂ ਬਾਜ਼ ਮਾਪੇ ਦੇ ਬੱਚੇ ਨੂੰ ਮਾਰੀ ਜਾਂਦੇ। ਕਹਦਾ ਮੈਂ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਗਾ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਉਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ। ਕਿ ਤੇਰੇ ਮਾਪੇ ਮੈਨੂੰ ਮਾਰ ਦੇਗੀ, ਤੇਰੀ ਮਾਂ ਨੂੰ ਮਾਰ ਦੇਗੀ, ਤੇਰੇ ਭਾਈ ਨੂੰ ਮਾਰ ਦੇਗੀ। ਉਹ ਡਰਾਈ ਪਈ ਐ। ਹੁਣ ਮੇਰੀ ਕੁੜੀ ਪੜਨਾ ਚਾਹੁੰਦੀ ਐ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਇਹ ਸਵੇਰ 3:00 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਵੀ ਫੋਨ ਕੀਤਾ। ਇਹ ਕਹਿੰਦਾ ਮੈਂ ਕਿੱਦਾਂ ਤੁਹਾਨੂੰ ਕਿੱਦਾਂ ਕਰਦੇ ਨਹੀਂ ਕੱਪ ਸਕਦਾ। ਇਹ ਕਹਿੰਦਾ ਸੀ ਕਹਿੰਦਾ ਕੋਈ ਖੜਕੂਆ ਕਹਿੰਦਾ ਮੇਰੇ ਨਾਂ ਬ੍ਰਹਮਾ ਬ ਉਹਨੂੰ ਨਹੀਂ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾ ਚ ਵੱਜਦੀ ਰਹੀ ਕਿ ਵੀਰੇ ਮੈਂ ਨਹੀਂ ਆਪਣੀ ਕੁੜੀ ਚੋਰੀ ਹੈ ਕਿ ਆਪ ਉਸ ਕਰਦਾ ਮੈਂ ਅਜੇ ਥੋੜਾ ਦਰਵਾਜ਼ਾ ਦਿਖਾਉਣਾ ਸਰਪੰਚ ਦਰਵਾਜ਼ਾ ਦਿਖਾਉਂ ਦਿੱਤੇ ਆ ਵੀ ਆਜਾ ਦੋ ਦੇਖ ਤੋਂ ਮੈਂ ਜਦੋਂ ਪਿਛਲੇ ਦਰਵਾਜ਼ੇ ਵੱਲ ਨੂੰ ਲੈ ਕੇ ਜਾ ਰਹੀ ਸੀ ਜਦੋਂ ਇਹਨੇ ਰਵਾਲ ਬੰਦਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਮੇਰੇ ਗੱਲਾਂ ਦਾ ਸਾਹਮਣੇ ਦੂਜਿਆਂ ਤੇ ਲੈ ਕੇ ਲਿਆ ਤੇਰੇ ਪੱਟ ਤੇ ਗੋਲੀ ਬੱਤੀ ਆ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੁਰੇ ਨਿਕਲ ਗਏ ਹੈਲੋ ਆਇਆ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਤੇ ਪਹਿਲਾਂ ਵੀ ਦੋ ਦਿਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਆ ਕਿ ਕੁੜੀ ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਦੇਰ ਲਈ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੇ ਨੂਜੇ ਭੰਨ ਗਿਆ ਮਾਰਨ ਨੂੰ ਉਰ ਨਹੀਂ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਈਏ ਅੱਗੇ ਅਗਲੇ 2-4 ਵਜੀਆਂ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਜੀ ਪਹਿਲੇ ਹੀ 112 ਤੇ ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋਲੀਆਂ ਚਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਤਾ ਘਰੋਂ ਭੱਜ ਲਿਆ ਗਵਾਂਢੀ ਉੱਥੇ ਸਾਰੇ ਗਵਾਂਢ ਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ ਚ ਲੱਗੀ ਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਕੀ ਮੰਗ ਰਹੇ ਹੋ ਹੋਰ ਮੁੰਡੇ ਲੱਤ ਤੇ ਗੋਲੀਆਂ ਹਾਂ ਇਹ ਆਪਣੀ ਸਪਾਰਚਾਂ ਸਪੂਰਸ਼ਾ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਪਰਸ ਨੂੰ ਦੱਬ ਜਾਂਦਾ ਜੀ ਅਸੀਂ ਪ੍ਰਜਾਸ਼ ਨੂੰ ਬੰਨ੍ਹ ਕਰਦੇ ਆਂ ਕਿ ਸਾਨੂੰ ਇਨਤਖਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਕਿਤੋਂ ਕੋਰਨੇ ਮਾਤਾ ਗੁਜਰੀ ਕਲੋਨੀ ਚ ਰਹਿੰਦੇ ਨੇ ਉਹਨਾਂ ਦੀ ਜਿਹਨੇ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਕਿਹੜੀ ਜੱਟਾਂ ਸੰਗੂਟ ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਸਨੈਟ੍ਰੀਮੋਨੀਅਲ ਡਿਸਕਿਊਟ ਚੱਲਦਾ ਅੱਜ ਇਹ ਮੇਰੇ ਕਾਲ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਸੀਗੀਆਂ ਤੇ ਗੁਰਵਿੰਦਰ ਸਿੰਘ ਗੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ ਨਾ ਵੀ ਕੀ ਗੱਲ ਚਲਫੀ ਸੀ ਸਾਨੂੰ ਪਤਾ ਇਹਨਾਂ ਦੀ ਪਹਿਲਾਂ ਓਥੇ ਆਪਸ ਵਿੱਚ ਲੜਾਈ ਹੋਈ ਹੈ ਦੋਨਾਂ ਦੀ ਖੂਬ ਸੀ ਉਸ ਤੋਂ ਬਾਅਦ ਆਫਟਰ ਥੈਟ ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹ ਦੋ ਮਿੰਨਾਂ ਦੀ ਸਾਡੇ ਇਹ ਤਕਰੀਬਨ ਕੁਛ 3:30-4 ਵਜੇ ਦੀ ਗੱਲ ਹੈ ਸਾਨੂੰ ਇਨਫੋਰਮੇਸ਼ਨ ਆਈ ਹੈ ਅਸੀਂ ਹਸਪੀਟਲ ਆਏ ਆ ਮੇਰੇ ਗੁਰਵਿੰਦਰ ਸਿੰਘ ਗੋਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਦਾਖਲ ਨੇ ਵੀਰੇ ਜਿਹੜੀ ਗੁਰਜੀਤ ਕੌਰ ਓਣੀ ਨੇ ਉਹਨਾਂ ਦੇ ਕਿਵੇਂ ਠਾਈ ਚ ਪੱਟ ਜੁ ਉਹਨਾਂ ਦੇ ਗੋਲੀ ਦੇ ਦਿੱਤੇ ਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀਪੀ ਚੰਡੀਗੜ੍ਹ ਤੇ ਜੀਐਨਰ ਸਟੇਟਮੈਂਟ ਦੇ ਆਇਆ ਕਰੂ ਤੇ ਬੀਬੀ ਵਰਜੀਤ कौर ਕਹਿੰਦੇ ਨੇ ਸਾਡੇ ਨਾਲ ਗੱਲਬਾਤ ਹੋਈ ਸੀ ਕਹਿੰਦੇ ਸਾਨੂੰ ਜਿਹੜੇ ਖੇੜੀ ਵਾਲਾ ਬੰਦਾ ਉਹਦਾ ਜਵਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ ਗੋਲੀ ਬਰਾਡ ਦੀਆਂ ਧਮਕੀਆਂ ਵੀ ਦਿੰਦਾ ਸੀ ਉਸ ਨੂੰ ਸੂਚਿਤ ਵੀ ਕਰਿਆ ਉਹ ਇਦਾਂ ਕਹਿੰਦੇ ਨੇ ਦੇਖੋ ਜੀ ਹਲੇ ਸਾਡੀ ਗੁਰਜੀਤ ਕੋਰੋਨਾ ਦੇ ਕੋਈ ਹੋਰੇ ਫੈਲ ਨਹੀਂ ਨਾ ਉਹਨਾਂ ਦੇ ਨਾਲ ਗੱਲ ਹੋਈ ਹੈ ਜੇ ਕੋਈ ਇਹੇ ਜੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਰ ਰਹੀ ਉਹ ਦੇਖ ਜੇ ਉਹਨਾਂ ਨੂੰ ਸੁਣਿਆ ਨਹੀਂ ਹੈ ਜਿਹੜੇ ਜਿਹੜੇ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਮੇਰੀ ਪਾਰਟੀ ਦਾਖਲ ਹੈ ਉਹਨਾਂ ਨਾਲ ਸਾਡੇ ਜੇ ਕੋਈ ਇਹੋ ਜੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਰਦੇ ਹਾਂ ਤੇ ਵਾਈਕਮ ਕਿਹਨਾਂ ਬਲੂਜ਼ ਕਰਿਆਗੇ ਦੇਖੋ ਜੀ ਹਲੇ ਤੱਕ ਇਹਲੀ ਇਨਫੋਰਮੇਸ਼ਨ ਨਹੀਂ ਹੈ ਕਿ ਕੋਰੋਨਾ ਦੇ ਗੋਰੀ ਲੱਗੀ ਹੈ ਕਿਹਨੇ ਚਲਾਈ ਹੈ ਕਿਵੇਂ ਚੱਲਦੀ ਹੈ ਇਹ ਹਲੇ